ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਤੁਹਾਨੂੰ ਸੱਠ ਸਾਲ ਤੋਂ ਬਾਅਦ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਕਿ ਤੁਹਾਡੇ ਦਿਲ ਔਰ ਹੱਡੀਆਂ ਦੋਨੋਂ ਮਜ਼ਬੂਤ ਰਹਿਣ। ਆਪਾਂ ਗੱਲ ਕਰਾਂਗੇ ਫਾਈਬਰਸ ਦੀ, ਆਪਾਂ ਗੱਲ ਕਰਾਂਗੇ ਪ੍ਰੋਟੀਨਸ ਦੀ, ਆਪਾਂ ਗੱਲ ਕਰਾਂਗੇ ਮਿਨਰਲਸ ਦੀ, ਆਪਾਂ ਗੱਲ ਕਰਾਂਗੇ ਕੈਲਸ਼ੀਅਮ ਦੀ। ਜ਼ਿਆਦਾਤਰ ਦੇਖਿਆ ਗਿਆ ਹੈ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਆ ਉਹ ਅਠਵੰਜਾ ਸਾਲ ਤੋਂ ਬਾਅਦ ਹੀ ਆਉਂਦੀ ਹੈ। ਜਦੋਂ ਆਪਾਂ ਰਿਟਾਇਰ ਹੋ ਜਾਂਦੇ ਆ ਉਦੋਂ ਆਪਣੇ ਗੋਡੇ ਵੀ ਦੁਖਦੇ ਆ, ਆਪਣੇ ਮੋਢੇ ਵੀ ਦੁਖਦੇ ਆ, ਆਪਣੇ ਅੱਡੀਆਂ ਵੀ ਦੁਖਦੀਆਂ, ਆਪਣਾ ਲੱਕ ਵੀ ਦੁਖਦਾ, ਕਿਉਂਕਿ ਆਪਣੇ ਸਰੀਰ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀਆਂ ਚੀਜ਼ਾਂ ਆਪਾਂ ਨੂੰ ਰੋਜ਼ਾਨਾ ਖਾਣੀਆਂ ਚਾਹੀਦੀਆਂ ਨੇ ਜਾਂ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਅੱਜ ਤੁਹਾਨੂੰ ਆਪਾਂ ਛੇ ਚੀਜ਼ਾਂ ਦੱਸਾਂਗੇ ਵੀ ਅਗਰ ਤੁਸੀਂ ਇਹ ਰੋਜ਼ਾਨਾ ਖਾਣੀਆਂ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਦਿਲ ਔਰ ਤੁਹਾਡੀਆਂ ਹੱਡੀਆਂ ਬਿਲਕੁਲ ਤੰਦਰੁਸਤ ਰਹਿਣਗੀਆਂ ਔਰ ਤਾਕਤਵਰ ਰਹਿਣਗੀਆਂ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹੜੇ ਸਿਆਣੇ ਪਹਿਲਾਂ ਖਾਂਦੇ ਸੀ, ਅੱਜ ਦੇ ਸਮੇਂ 'ਚ ਆਪਾਂ ਉਹ ਖਾਣੇ ਅੱਜ ਦੇ ਸਮੇਂ 'ਚ ਆਪਾਂ ਉਹ ਖਾਣੋਂ ਹਟ ਗਏ। ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਕਿਹੜੀਆਂ ਉਹ ਛੇ ਚੀਜ਼ਾਂ ਨੇ ਬਹੁਤ ਜਲਦ ਤੁਹਾਨੂੰ ਦੱਸਣ ਲੱਗੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਬੇਬਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਨ ਲੱਗੇ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲੀ ਚੀਜ਼ ਕਿਹੜੀ ਹੈ ਜੀ? ਮਖਾਣੇ, ਜਿਸ ਨੂੰ ਅੰਗਰੇਜ਼ੀ ਦੇ ਵਿੱਚ ਫੌਕਸ ਨਟਸ ਕਿਹਾ ਜਾਂਦਾ। ਇਸ ਦੇ ਵਿੱਚ ਕੀ ਹੈ? ਪ੍ਰੋਟੀਨਸ ਹੈ, ਫਾਈਬਰਸ ਨੇ, ਮਿਨਰਲਸ ਨੇ। ਮਿਨਰਲਸ ਵੀ ਕਿਹੜੇ? ਪੋਟਾਸ਼ੀਅਮ ਤੇ ਮੈਗਨੀਸ਼ੀਅਮ, ਜਿਹੜੇ ਆਪਣੀ ਹੱਡੀਆਂ ਨੂੰ ਤੇ ਆਪਣੇ ਦਿਲ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਇਸ ਦੇ ਵਿੱਚ ਪਾਏ ਜਾਂਦੇ ਨੇ। ਤੁਸੀਂ ਇਸ ਨੂੰ ਜਿਵੇਂ ਇਹ ਰੋਸਟ ਕੀਤੇ ਹੋਏ ਆ, ਤੁਸੀਂ ਰੋਸਟ ਕਰਕੇ ਵੀ ਖਾ ਸਕਦੇ ਹੋ। ਇਸ ਨੂੰ ਤੁਸੀਂ ਆਪਣੇ ਤਰੀਕੇ ਨਾਲ ਜਿਵੇਂ ਤੁਹਾਡੇ ਘਰ 'ਚ ਤੁਸੀਂ ਬਣਾ ਸਕਦੇ ਹੋ, ਇਸ ਨੂੰ ਬਣਾਓ। ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਮੇਥੀ ਪਾਊਡਰ ਪਾਇਆ ਹੋਇਆ, ਨਾਲ ਕਾਲੀ ਮਿਰਚ ਪਾਈ ਆ। ਅਸੀਂ ਇਦਾਂ ਹੀ ਖਾਂਦੇ ਹਾਂ, ਤੁਸੀਂ ਜਿੱਦਾਂ ਮਰਜ਼ੀ ਇਸ ਨੂੰ ਖਾ ਸਕਦੇ ਹੋ। ਪਹਿਲੀ ਚੀਜ਼ ਹੋ ਗਈ ਤੁਹਾਡੇ ਮਖਾਣੇ, ਫੌਕਸ ਨਟਸ। ਕਾਬਲੀ ਚਨੇ, ਕਾਬਲੀ ਛੋਲੇ, ਚਿੱਟੇ ਛੋਲੇ, ਵਾਈਟ ਚਨਾ, ਆ ਦੇਖੋ ਇਹ ਵਾਲੇ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੋਇਲ ਕਰ ਸਕਦੇ ਹੋ, ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਣੀ 'ਚ ਭਿਉਂ ਕੇ ਖਾ ਸਕਦੇ ਹੋ। ਇਹ ਪਾਣੀ 'ਚ ਭਿਉਂਤੇ ਹੋਏ ਆ ਜਿਹੜੇ ਸੀ, ਇਹ ਖਾ ਕੇ ਤੁਹਾਨੂੰ ਦਿਖਾਉਣ ਲੱਗੇ ਆ। ਕਾਰਨ ਇੱਕ ਤਾਂ ਇਹ ਸੌਫਟ ਹੁੰਦੇ ਆ, ਬਜ਼ੁਰਗ ਬੰਦਾ ਆਰਾਮ ਨਾਲ ਖਾ ਸਕਦਾ, ਔਰ ਦੂਸਰਾ ਇਸ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੈ, ਫਾਈਬਰਸ ਨੇ, ਮਿਨਰਲਸ ਨੇ, ਜਿਹੜੇ ਕਿ ਆਪਣੇ ਦਿਲ ਔਰ ਹੱਡੀਆਂ ਨੂੰ ਚਾਹੀਦੇ ਹੀ ਚਾਹੀਦੇ ਆ। ਸੋ ਤੁਸੀਂ ਧਿਆਨ ਨਾਲ ਦੇਖੋ, ਇਹ ਹੋ ਗਏ ਤੁਹਾਡੇ ਕਾਬਲੀ ਚਨੇ, ਆਪਣੇ ਘਰਾਂ ਦੇ ਵਿੱਚ ਆਮ ਹੀ ਬਣਾਏ ਜਾਂਦੇ ਨੇ। ਇਸ ਨੂੰ ਤੁਸੀਂ ਆਪਣੀ ਸਬਜ਼ੀ ਦੇ ਵਿੱਚ ਵੀ ਬਣਾ ਸਕਦੇ ਹੋ ਔਰ ਇਦਾਂ ਵੀ ਖਾ ਸਕਦੇ ਹੋ ਬੋਇਲ ਕਰਕੇ। ਹੁਣ ਵਧਦੇ ਹਾਂ ਡੇਟਸ, ਖਜੂਰ। ਇਹ ਵੀ ਤੁਸੀਂ ਪਾਣੀ 'ਚ ਪੰਦਰਾਂ ਕੁ ਮਿੰਟ ਭਿਉਂ ਲਓਗੇ, ਥੋੜੀ ਸੌਫਟ ਹੋ ਜਾਂਦੀ ਆ, ਵੈਸੇ ਤਾਂ ਇਹ ਹਾਰਡ ਹੁੰਦੀ ਆ। ਇਸ ਨੂੰ ਵੀ ਤੁਸੀਂ ਖਾਣਾ ਸ਼ੁਰੂ ਕਰੋ। ਵਿੱਚ ਵੀ ਤੁਹਾਨੂੰ ਪਤਾ ਹੀ ਹੈ ਇਹ ਕੀ ਕਰਦੀ ਹੈ, ਤੁਹਾਡੀ ਜਿਹੜੀ ਹਾਰਟ ਹੈ ਉਸ ਨੂੰ ਤਾਂ ਇੰਪਰੂਵ ਕਰਦੀ ਕਰਦੀ ਹੈ, ਤੁਹਾਡੀ ਪਾਚਨ ਸ਼ਕਤੀ ਨੂੰ ਵੀ ਇਹ ਬਹੁਤ ਇੰਪਰੂਵ ਕਰਦੀ ਹੈ। ਖਜੂਰ ਦੇ ਬਹੁਤ ਫਾਇਦੇ ਨੇ, ਬਹੁਤ ਜ਼ਿਆਦਾ ਐਨਰਜੀ ਬੂਸਟਰ ਹੈ ਇਹ। ਜਦੋਂ ਤੁਸੀਂ ਇਸ ਨੂੰ ਖਾਂਦੇ ਹੋ ਤੁਹਾਨੂੰ ਬਹੁਤ ਜ਼ਿਆਦਾ ਐਨਰਜੀ ਮਿਲਦੀ ਆ। ਕਿਸੇ ਤੁਸੀਂ ਦੇਖੋ ਕਿਤੇ ਯਾਤਰਾ ਤੇ ਜਾ ਕੇ ਤੁਸੀਂ ਜਾ ਰਹੇ ਹੋ, ਤੁਸੀਂ ਰਸਤੇ 'ਚ ਗੱਡੀ ਚਲਾਉਂਦੇ ਥੱਕ ਗਏ ਜਾਂ ਬੈਠੇ ਹੀ ਥੱਕ ਗਏ, ਤੁਸੀਂ ਦੋ ਖਜੂਰਾਂ ਖਾਓ, ਤੁਹਾਡੇ 'ਚ ਬਹੁਤ ਜ਼ਿਆਦਾ ਤਾਕਤ ਆ ਜਾਏਗੀ। ਇਸ ਨੂੰ ਵੀ ਤੁਸੀਂ ਰੋਜ਼ਾਨਾ ਆਪਣੀ ਸਿਹਤ ਦੇ ਵਿੱਚ ਐਡ ਕਰੋ, ਆਪਣੀ ਰੋਜ਼ਾਨਾ ਡਾਈਟ ਦੇ ਵਿੱਚ ਇਸ ਨੂੰ ਤੁਸੀਂ ਐਡ ਕਰੋ। ਆਇਰਨ ਡੈਫੀਸ਼ੀਐਂਸੀ ਆ, ਉਸ ਨੂੰ ਇਹ ਬਹੁਤ ਜਲਦੀ ਠੀਕ ਕਰਦੀ ਹੈ। ਆਇਰਨ ਡੈਫੀਸ਼ੀਐਂਸੀ ਜਿਨ੍ਹਾਂ ਦੇ ਵਿੱਚ ਐਨੀਮੀਆ ਹੋ ਜਾਂਦਾ, ਖੂਨ ਦੀ ਕਮੀ ਹੋ ਜਾਂਦੀ ਹੈ, ਉਹਨਾਂ ਦੇ ਲਈ ਖਜੂਰ ਬਹੁਤ ਜ਼ਰੂਰੀ ਹੈ। ਸ਼ੂਗਰਸ ਦੇ ਪੇਸ਼ੈਂਟ ਨਾ ਖਾਣ ਇਸ ਨੂੰ, ਕਿਉਂਕਿ ਇਸ ਦੇ ਵਿੱਚ ਕਈ ਵਾਰੀ ਮਿੱਠਾ ਜ਼ਿਆਦਾ ਹੁੰਦਾ, ਸ਼ੂਗਰ ਵੱਧ ਸਕਦੀ ਹੈ। ਪਰ ਜਿਹੜੇ ਲੋਕ ਕਮਜ਼ੋਰ ਨੇ, ਹੱਡੀਆਂ ਕਮਜ਼ੋਰ ਨੇ, ਦਿਲ ਕਮਜ਼ੋਰ ਹੈ, ਉਹਨਾਂ ਲਈ ਖਜੂਰ ਬਹੁਤ ਲਾਹੇਵੰਦ ਹੈ। ਇਹ ਚੀਜ਼ਾਂ ਆਪਾਂ ਤੁਹਾਨੂੰ ਦੱਸਤੀਆਂ। ਪਹਿਲੇ ਤੁਹਾਨੂੰ ਦੱਸੇ ਸੀ ਮਖਾਣੇ, ਫੌਕਸ ਨਟਸ, ਦੂਜੇ ਤੁਹਾਨੂੰ ਦੱਸੇ ਆਪਾਂ ਵਾਈਟ ਚਣੇ, ਚਿੱਟੇ ਛੋਲੇ, ਔਰ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦੱਸਿਆ ਖਜੂਰ। ਹੁਣ ਵਧਦੇ ਹਾਂ ਚੌਥੀ ਚੀਜ਼। ਚੌਥੇ ਨੰਬਰ ਤੇ ਆ ਗਏ ਕੱਦੂ ਦੇ ਬੀਜ, ਪੰਪਕਿਨ ਸੀਡਸ। ਇਸ ਦੇ ਵਿੱਚ ਕੀ ਹੈ? ਆਇਰਨ ਹੈ, ਜ਼ਿੰਕ ਹੈ, ਮੈਗਨੀਸ਼ੀਅਮ ਹੈ, ਐਂਟੀਆਕਸੀਡੈਂਟਸ ਹੈ, ਬਹੁਤ ਤਕੜਾ। ਇਸ ਨੂੰ ਤੁਸੀਂ ਰੋਜ਼ਾਨਾ ਚੱਬ ਕੇ ਖਾ ਸਕਦੇ ਹੋ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਪਕਾ ਕੇ ਵੀ ਖਾ ਸਕਦੇ ਹੋ, ਇਸ ਨੂੰ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਵੀ ਖਾ ਸਕਦੇ ਹੋ। ਇਸ ਨੂੰ ਤੁਸੀਂ ਤੀਹ ਗ੍ਰਾਮ ਤੋਂ ਵੱਧ ਨਹੀਂ ਖਾਣਾ। ਤੀਹ ਗ੍ਰਾਮ ਆਪਣੇ ਸਰੀਰ ਦੇ ਲਈ ਚੌਵੀ ਘੰਟਿਆਂ ਦੇ ਲਈ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਤੁਸੀਂ ਤੀਹ ਗ੍ਰਾਮ ਪੰਪਕਿਨ ਸੀਡਸ ਲਓ, ਉਸ ਨੂੰ ਭਿਉਂ ਪਾਣੀ ਚੱਬ ਕੇ ਖਾ ਲਓ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਇਸ ਦੇ ਫਾਇਦੇ ਵੀ ਤਿੰਨ ਨੇ, ਇੱਕ ਤਾਂ ਦਿਲ ਨੂੰ ਵਧੀਆ, ਹੱਡੀਆਂ ਨੂੰ ਵਧੀਆ। ਤੀਸਰਾ ਫਾਇਦਾ ਕੀ ਹੈ? ਇਸ ਦੇ ਨਾਲ ਤੁਹਾਨੂੰ ਨੀਂਦ ਬਹੁਤ ਸੋਹਣੀ ਆਉਂਦੀ ਹੈ। ਤੁਹਾਡਾ ਜਿਹੜਾ ਸਲੀਪਿੰਗ ਟਾਈਮ ਆ, ਜਿਹੜਾ ਸੌਣ ਦਾ ਸਮਾਂ, ਉਸ ਨੂੰ ਇਹ ਪੂਰਾ ਸੱਤ ਤੋਂ ਅੱਠ ਘੰਟੇ ਤੁਹਾਨੂੰ ਵਧੀਆ ਨੀਂਦ ਲੈ ਕੇ ਆਏਗਾ। ਇੰਨਾ ਫਾਇਦਾ ਪੰਪਕਿਨ ਸੀਡਸ ਦਾ, ਕੱਦੂ ਦੇ ਬੀਜਾਂ ਦਾ। ਹੁਣ ਵਧਦੇ ਹਾਂ ਪੰਜਵੀਂ ਚੀਜ਼ ਵੱਲ। ਪੰਜਵੀਂ ਜਿਹੜੀ ਚੀਜ਼ ਹੈ ਉਹ ਹੈਗੀ ਬੀਟ ਰੂਟ, ਯਾਨੀ ਕਿ ਚੁਕੰਦਰ, ਜਿਹੜਾ ਤੁਹਾਡਾ ਬਲੱਡ ਪ੍ਰੈਸ਼ਰ ਘੱਟ ਕਰਕੇ ਰੱਖਦੀ ਹੈ। ਇਸ ਦੇ ਵਿੱਚ ਵਿਟਾਮਿਨਸ ਨੇ, ਮਿਨਰਲਸ ਨੇ, ਫਾਈਬਰ ਹੈ, ਜਿਹੜਾ ਤੁਹਾਡੀ ਸਿਹਤ ਦੇ ਲਈ ਬਹੁਤ ਵਧੀਆ। ਜਿਨ੍ਹਾਂ ਲੋਕਾਂ ਦੇ ਵਿੱਚ ਖੂਨ ਦੀ ਕਮੀ ਹੈ ਉਹਨਾਂ ਨੂੰ ਇਹ ਵਧਾ ਕੇ ਰੱਖਦਾ। ਤੁਸੀਂ ਇਸ ਦੀ ਸਬਜ਼ੀ ਬਣਾ ਸਕਦੇ ਹੋ, ਇਸ ਨੂੰ ਸਲਾਦ ਦੇ ਤੌਰ ਤੇ ਖਾ ਸਕਦੇ ਹੋ। ਇਸ ਦੇ ਨਾਲ ਕੀ ਹੈ, ਤੁਹਾਡੀ ਜਿਹੜੀਆਂ ਹੱਡੀਆਂ ਨੇ ਉਹ ਵੀ ਮਜ਼ਬੂਤ ਹੁੰਦੀਆਂ ਨੇ, ਜਿਹੜਾ ਦਿਲ ਹੈ ਉਹ ਵੀ ਤੁਹਾਡਾ ਤਾਕਤਵਰ ਰਹਿੰਦਾ। ਬੀਟ ਰੂਟ ਅੱਜ ਹੀ ਆਪਣੇ ਸਲਾਦ ਦੇ ਵਿੱਚ, ਚੁਕੰਦਰ ਅੱਜ ਹੀ ਆਪਣੇ ਸਲਾਦ ਦੇ ਵਿੱਚ ਐਡ ਕਰੋ। ਇਸ ਦਾ ਤੁਸੀਂ ਜੂਸ ਕੱਢ ਕੇ ਵੀ ਪੀ ਸਕਦੇ ਹੋ।
ਪੰਜ ਚੀਜ਼ਾਂ ਹੋ ਗਈਆਂ, ਜਿਹੜੀ ਛੇਵੀਂ ਚੀਜ਼ ਹੈ ਉਹ ਤੁਹਾਡੀ ਆ ਗਈ ਦੁੱਧ। ਦੁੱਧ ਨੂੰ ਵੀ ਤੁਸੀਂ ਰੋਜ਼ਾਨਾ ਇੱਕ ਗਲਾਸ ਸ਼ੁਰੂ ਕਰੋ ਰਾਤ ਨੂੰ ਸੌਣ ਵੇਲੇ, ਜਿਹੜਾ ਕੈਲਸ਼ੀਅਮ ਦੇ ਲਈ ਭਰਪੂਰ ਹੈ। ਕੈਲਸ਼ੀਅਮ ਮਤਲਬ ਤੁਹਾਡੀ ਹੱਡੀਆਂ ਨੂੰ ਜਿਹੜਾ ਚਾਹੀਦਾ, ਔਰ ਨਾਲ ਦੀ ਨਾਲ ਦਿਲ ਲਈ ਤਾਂ ਇਹ ਵਧੀਆ ਹੀ ਵਧੀਆ। ਅਗਰ ਤੁਸੀਂ ਰੋਜ਼ਾਨਾ ਸੌਣ ਵੇਲੇ ਇੱਕ ਗਲਾਸ ਦੁੱਧ ਦਾ ਪੀਓਗੇ, ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣਗੀਆਂ, ਤੁਹਾਡੇ ਗੋਡੇ ਨਹੀਂ ਦੁਖਣਗੇ, ਤੁਹਾਡੇ ਮੋਢੇ ਨਹੀਂ ਦੁਖਣਗੇ। ਬਹੁਤ ਜ਼ਿਆਦਾ ਗੁਣਕਾਰੀ ਹੈ। ਆਪਾਂ ਲੋਕ ਹੁਣ ਦੁੱਧ ਪੀਣੋਂ ਹਟ ਗਏ ਹਾਂ, ਆਪਾਂ ਹੋਰ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਲੱਗ ਗਏ ਹਾਂ। ਦੁੱਧ ਦਹੀਂ ਬਹੁਤ ਗੁਣਕਾਰੀ ਹੈ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਰੋਜ਼ਾਨਾ ਰਾਤ ਨੂੰ ਸੌਣ ਵੇਲੇ ਇੱਕ ਗਲਾਸ ਦੁੱਧ ਜ਼ਰੂਰ ਪੀਆ ਕਰੋ ਜੀ। ਸੋ ਅਗਰ ਤੁਸੀਂ ਇਹ ਛੇ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ, ਇਹ ਤੁਹਾਡੀਆਂ ਹੱਡੀਆਂ ਵੀ ਮਜ਼ਬੂਤ ਕਰਨਗੀਆਂ, ਤੁਹਾਡਾ ਦਿਲ ਵੀ ਮਜ਼ਬੂਤ ਕਰਨਗੀਆਂ। ਇੱਕ ਵਾਰ ਫੇਰ ਦੱਸ ਦਿੰਦੇ ਹਾਂ ਛੇ ਚੀਜ਼ਾਂ ਕਿਹੜੀਆਂ ਨੇ। ਤੋਂ ਪਹਿਲਾਂ ਆ ਗਏ ਮਖਾਣੇ, ਫੌਕਸ ਨਟਸ, ਦੂਸਰੇ ਨੰਬਰ ਤੇ ਆ ਗਏ ਕਾਬਲੀ ਛੋਲੇ ਜਾਣੀ ਕਿ ਚਿੱਟੇ ਛੋਲੇ, ਵਾਈਟ ਚਨਾ ਜਿਸ ਨੂੰ ਕਿਹਾ ਜਾਂਦਾ। ਤੀਸਰੇ ਨੰਬਰ ਤੇ ਆ ਗਏ ਡੇਟਸ, ਖਜੂਰ ਆ ਗਈਆਂ। ਚੌਥੇ ਨੰਬਰ ਤੇ ਆ ਗਏ ਪੰਪਕਿਨ ਸੀਡਸ, ਕੱਦੂ ਦੇ ਬੀਜ ਆ ਗਏ। ਪੰਜਵੇਂ ਨੰਬਰ ਤੇ ਆ ਗਏ ਬੀਟ ਰੂਟ ਆ ਗਏ। ਛੇਵੇਂ ਨੰਬਰ ਤੇ ਆ ਗਿਆ ਮਿਲਕ। ਇਹ ਛੇ ਚੀਜ਼ਾਂ ਤੁਸੀਂ ਸ਼ੁਰੂ ਕਰੋ, ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣ ਵਾਲੀਆਂ ਨੇ, ਤੁਹਾਡਾ ਦਿਲ ਮਜ਼ਬੂਤ ਰਹਿਣ ਵਾਲਾ। ਅਗਰ ਤੁਸੀਂ ਇਹ ਛੇ ਚੀਜ਼ਾਂ ਅੱਜ ਤੁਸੀਂ ਆਪਣੀ ਖੁਰਾਕ ਦੇ ਵਿੱਚ ਸ਼ੁਰੂ ਕੀਤੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।